Waheguru ji ਕਾ Khalsa, waheguru ਜੀ ਕੀ ਫਤਿਹ।
ਗੂਜਰੀ ਮਹੱਲਾ ਚੌਥਾ। ਹੋਹੁ ਦਇਆਲ ਮੇਰਾ ਮਨ ਲਾਵਹੁ, ਹਉ ਅਨਦਿਨ RAM ਨਾਮ ਨਿਤ ਧਿਆਈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਚੱਲ ਰਹੀ ਲੜੀਵਾਰ ਕਥਾ ਵਿਚਾਰ ਦੇ ਵਿੱਚ ਪਾਵਨ ਅੰਗ 493 ਤੇ ਸਤਿਗੁਰੂ ਗੂਜਰੀ ਰਾਗ ਵਿੱਚ ਕਿਰਪਾ ਕਰ ਰਹੇ ਹਨ। ਹੇ ਮਹਾਰਾਜ, ਤੁਸੀਂ ਦਿਆਲੂ ਹੋ, ਦਿਆਲੂ ਹੋ ਕਰਕੇ ਸਾਡਾ ਮਨ ਹਿਰਦਾ ਆਪਣੇ ਸਿਮਰਨ ਵਿੱਚ ਲਾਉਣਾ ਕਰੋ। ਤਦ ਹਉ ਕਹੀਏ ਮੈਂ ਅਨਦਿਨ ਰਾਤ ਦਿਨ ਹੀ ਨਿਤਾ ਪ੍ਰਤੀ ਤੇਰੇ RAM ਨਾਮ ਨੂੰ ਧਿਆਉਣਾ ਕਰਾਂ। ਸਭ ਸੁਖ ਸਭ ਗੁਣ ਸਭ ਨਿਧਾਨ ਹਰ, ਜਿਤ ਜਪਿਐ ਦੁਖ ਭੁਖ ਸਭ ਲਹਿ ਜਾਈ। ਬ੍ਰਹਮਾ ਦੀ ਪਦਵੀ ਤੱਕ ਸਾਰੇ ਸੁਖ, ਸਤ ਸੰਤੋਖ, ਦਇਆ, ਧਰਮ, ਵਿਚਾਰ ਆਦਿ ਇਹ ਸਾਰੇ ਗੁਣ ਤੇ ਨਿਧੀਆਂ ਸਿੱਧੀਆਂ ਰੂਪੀ ਸਾਰੇ ਨਿਧਾਨ ਖਜ਼ਾਨੇ ਪਰਮੇਸ਼ਰ ਦੇ ਨਾਮ ਵਿੱਚ ਹੀ ਹਨ। ਜਿਸ ਨਾਮ ਨੂੰ ਜਪਣ ਕਰਕੇ ਜੰਮਣ ਮਰਨ ਦਾ ਦੁੱਖ ਕਸ਼ਟ ਅਤੇ ਆਸਾ ਤ੍ਰਿਸ਼ਨਾ ਰੂਪੀ ਭੁੱਖ ਆਦਿ ਇਹ ਸਾਰੀ ਲਹਿ ਕਹੀਏ ਲੱਥ ਜਾਂਦੀ ਹੈ। ਮਨ ਮੇਰੇ ਮੇਰਾ RAM ਨਾਮ ਸਖਾ ਹਰ ਭਾਈ। ਹੇ ਮੇਰੇ ਸਾਡੇ ਮਨਾ, ਸਾਡਾ ਤਾਂ RAM ਪਰਮੇਸ਼ਰ ਦਾ ਨਾਮ ਹੀ ਇਸ ਲੋਕ ਦਾ ਸਖਾ ਮਿੱਤਰ ਹੈ ਅਤੇ ਪਰਲੋਕ ਦਾ ਵੀ ਹਰੀ ਨਾਮ ਹੀ ਭਾਈ ਭਰਾਤਾ ਹੈ। ਲੋਕ ਪਰਲੋਕ ਵਿੱਚ ਹਰ ਨਾਮ ਭਾਈ ਪਾਵਨ ਰੂਪ ਹੋ ਕੇ ਸਹਾਇਤਾ ਕਰਨ ਵਾਲਾ ਹੈ। ਗੁਰਮਤਿ RAM ਨਾਮ ਜਸ ਗਾਵਾ, ਅੰਤ ਬੇਲੀ ਦਰਗਹਿ ਲਏ ਛਡਾਈ ਰਹਾਉ। ਇਸ ਲਈ ਅਸੀਂ ਤਾਂ ਗੁਰਮਤਿ ਗੁਰਾਂ ਦੀ ਸਿੱਖਿਆ ਦੁਆਰਾ ਹੀ RAM ਪਰਮੇਸ਼ਰ ਦੇ ਨਾਮ ਨੂੰ ਸਿਮਰਦੇ ਹਾਂ ਤੇ ਜਸ ਕੀਰਤਨ ਤਾਈਂ ਗਾਉਂਦੇ ਹਾਂ, ਨਾਮ ਨੂੰ ਕੀਰਤਨ ਵਿੱਚ ਪਾ ਕੇ ਗਾਉਂਦੇ ਹਾਂ, ਜੋ ਅੰਤ ਅਖੀਰ ਬੇਲੀ ਮਿੱਤਰ ਬਣ ਕੇ ਦਰਗਹਿ ਪਰਲੋਕ ਵਿੱਚ ਸਾਨੂੰ ਛੁਡਾ ਲਵੇਗਾ। ਤੂੰ ਆਪੇ ਦਾਤਾ ਪ੍ਰਭ ਅੰਤਰ ਜਾਮੀ, ਕਰ ਕਿਰਪਾ ਲੋਚ ਮੇਰੈ ਮਨ ਲਾਈ। ਹੇ ਪ੍ਰਭ ਪਰਮੇਸ਼ਰ ਜੀ, ਤੂੰ ਆਪ ਹੀ ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ ਹੈ ਤੇ ਆਪ ਹੀ ਦਾਤਾ ਕਹੀਏ। ਮੇਰੇ ਉੱਪਰ ਕਿਰਪਾ ਮਿਹਰ ਕਰਕੇ ਆਪਣੇ ਦਰਸ਼ਨਾਂ ਦੀ ਮੇਰੀ ਇੱਛਾ ਪੂਰੀ ਕਰੋ। ਜੋ ਲੋਚ ਇੱਛਾ ਤੁਸੀਂ ਆਪ ਹੀ ਸਾਡੇ ਮਨ ਹਿਰਦੇ ਵਿੱਚ ਲਾਉਣਾ ਕੀਤੀ ਹੈ, ਮੈਂ ਮਨ ਤਨ ਲੋਚ ਲੱਗੀ ਹਰ ਸੇਤੀ, ਪ੍ਰਭ ਲੋਚ ਪੂਰੀ ਸਤਿਗੁਰ ਸਰਣਾਈ। ਹੇ ਹਰੀ ਪਰਮੇਸ਼ਰ, ਮੇਰੇ ਮਨ ਹਿਰਦੇ ਵਿੱਚ, ਤਨ ਸਰੀਰ ਵਿੱਚ ਤੇਰੇ ਸੇਤੀ ਹੁੰਦਾ ਸਾਥ ਇਹ ਦਰਸ਼ਨਾਂ ਵਾਲੀ ਲੋਚ ਇੱਛਾ ਲੱਗੀ ਹੈ। ਹੇ ਪ੍ਰਭੂ ਪਰਮੇਸ਼ਰ ਜੀ, ਜੋ ਲੋਚ ਇੱਛਾ ਤੁਸੀਂ ਆਪ ਹੀ ਸਤਿਗੁਰਾਂ ਦੀ ਸ਼ਰਨ ਵਿੱਚ ਪਾ ਕੇ ਪੂਰਨ ਕਰ ਦਿੱਤੀ ਹੈ। ਮਾਨਸ ਜਨਮ ਪੁੰਨ ਕਰ ਪਾਇਆ, ਬਿਨ ਨਾਵੈ ਧ੍ਰਿਗ ਧ੍ਰਿਗ ਬਿਰਥਾ ਜਾਏ। ਇਹ ਮਨੁੱਖਾ ਜਨਮ ਬੜੇ ਵੱਡੇ ਪੁੰਨ ਕਰਮਾਂ ਕਰਕੇ ਪ੍ਰਾਪਤ ਹੋਇਆ ਹੈ ਤੇ ਕੀਤਾ ਜਾਂਦਾ ਹੈ, ਪਰੰਤੂ ਪਰਮੇਸ਼ਰ ਦੇ ਨਾਵੈ ਨਾਮ ਜਪੇ ਤੋਂ ਬਗੈਰ ਬਿਰਥਾ ਵਿਅਰਥ ਹੀ ਚਲਿਆ ਜਾਂਦਾ। ਅਜਿਹੇ ਮਨੁੱਖ ਨੂੰ ਧ੍ਰਿਗ ਧ੍ਰਿਗ ਕਹੀਏ ਧਿਰਕਾਰ ਹੈ, ਧਿਰਕਾਰ ਹੈ। ਨਾਮ ਬਿਨਾ ਰਸ ਕਸ ਦੁਖ ਪਾਵੈ, ਨਾਮ ਬਿਨਾ ਰਸ ਕਸ ਦੁਖ ਖਾਵੈ, ਮੁਖ ਫੀਕਾ ਥੁਕ ਥੂਕ ਮੁਖ ਪਾਈ। ਉਹ ਮਨਮੁਖ ਪੁਰਸ਼ ਪਰਮੇਸ਼ਰ ਦੇ ਨਾਮ ਤੋਂ ਬਗੈਰ ਕਸ਼ਟ ਦੇਣ ਵਾਲੇ ਰਸਾਂ ਕਸਾਂ ਨੂੰ ਖਾਂਦਾ ਹੈ। ਕਸ ਕਸੀਸ ਦੇ ਕੇ ਕੱਢਿਆ ਹੋਇਆ ਸ਼ਰਾਬ ਆਦਿ ਰਸ ਖੁਸ਼ ਹੋ ਕੇ ਪੀਂਦਾ, ਪਰ ਇਹ ਦੁਖਦਾਈ ਹੈ। ਫਿਰ ਮੁਖ ਮੂੰਹੋਂ ਵੀ ਫਿੱਕੇ ਬੇਰਸੀ ਵਾਲੇ ਬਚਨ ਬੋਲਦਾ ਹੈ। ਉਸਦੇ ਮੁਖ ਮੂੰਹ ਉੱਪਰ ਇਸ ਲੋਕ ਵਿੱਚ ਵੀ ਲਾਹਨਤਾਂ ਰੂਪੀ ਥੁੱਕਾਂ ਪੈਂਦੀਆਂ ਅਤੇ ਪਰਲੋਕ ਵਿੱਚ ਵੀ ਲਾਹਨਤਾਂ ਰੂਪੀ ਥੂਕ ਕਹੀਏ ਥੁੱਕ ਪਾਈ ਜਾਂਦੀ ਹੈ। ਜੋ ਜਨ ਹਰ ਪ੍ਰਭ ਹਰ ਹਰ ਸਰਣਾ, ਤਿਨ ਦਰਗਹਿ ਹਰ ਹਰ ਦੇ ਵਡਿਆਈ। ਜਿਹੜੇ ਜਨ ਪੁਰਸ਼ ਹਰੀ ਪ੍ਰਭੂ ਪਰਮੇਸ਼ਰ ਦਾ ਨਾਮ ਜਪਦੇ ਅਤੇ ਹਰ ਹਰ ਪਰਮੇਸ਼ਰ ਦੀ ਸਰਣਾ ਓਟ ਵਿੱਚ ਆ ਜਾਂਦੇ ਆ, ਉਹਨਾਂ ਪੁਰਸ਼ਾਂ ਨੂੰ ਹਰ ਹਰ ਪਰਮੇਸ਼ਰ ਆਪ ਦਰਗਹਿ ਪਰਲੋਕ ਵਿੱਚ ਸ਼ੋਭਾ ਦੇ ਦਿੰਦਾ ਹੈ। ਧੰਨ ਧੰਨ ਸਾਬਾਸ ਕਹੈ ਪ੍ਰਭ ਜਨ ਕੋ, ਜਨ ਨਾਨਕ ਮੇਲ ਲਏ ਗਲ ਲਾਈ। ਉਹ ਪ੍ਰਭੂ ਪਰਮੇਸ਼ਰ ਉਹਨਾਂ ਜਨ ਪੁਰਸ਼ਾਂ ਨੂੰ ਧੰਨਤਾ ਦੇ ਯੋਗ ਅਤੇ ਸਾਬਾਸ ਧੰਨਵਾਦ ਕਹਿੰਦਾ ਹੈ। ਗੁਰੂ ਜੀ ਕਥਨ ਕਰਦੇ ਆ ਕਿ ਇਉਂ ਉਹ ਪਰਮੇਸ਼ਰ ਆਪਣੇ ਜਨ ਸੇਵਕਾਂ ਨੂੰ ਅਭੇਦ ਨਿਸ਼ਚੈ ਰੂਪ ਗਲ ਕੰਠ ਨਾਲ ਲਾਈ ਲਾ ਕੇ ਮੇਲ ਲੈਂਦਾ ਹੈ। ਸੋ ਅਗਲਾ ਸ਼ਬਦ ਪ੍ਰਾਰੰਭ ਹੋ ਰਿਹਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪੰਜਵਾਂ ਸ਼ਬਦ। ਇਸ ਸ਼ਬਦ ਵਿੱਚ ਸਤਿਗੁਰੂ ਜੀ ਨਾਮ ਦੇ ਪਿਆਰੇ ਗੁਰਸਿੱਖਾਂ ਦੀ ਸੰਗਤ ਦੀ ਜਾਚਨਾ ਅਤੇ ਗੁਰਸਿੱਖ ਨੂੰ ਉਪਦੇਸ਼ ਦੇਣ ਦਾ ਹੱਕ ਦੱਸਦੇ ਆ ਅਤੇ ਗੁਰਸਿੱਖਾਂ ਦੀ ਸੰਗਤ ਤੋਂ ਹੀਣਿਆਂ ਦੀ ਦਸ਼ਾ ਕਥਨ ਕਰਦੇ ਆ।
ਗੂਜਰੀ ਮਹੱਲਾ ਚੌਥਾ। ਗੁਰਮੁਖ ਸਖੀ ਸਹੇਲੀ ਮੇਰੀ, ਮੋਕੋ ਦੇਵੋ ਦਾਨ ਹਰ ਪ੍ਰਾਨ ਜੀਵਾਇਆ। ਹੇ ਮੇਰੀ ਸਾਡੀ ਸਖੀ ਸਹੇਲੀ ਪਿਆਰੀ ਸਹੇਲੀਓ ਰੂਪ ਗੁਰਮੁਖ ਜਨੋ, ਸ਼ਰਧਾ ਵਾਲੀ ਸਖੀਓ ਤੇ ਭਗਤੀ ਵਾਲੀ ਸਹੇਲੀਓ, ਮੇਰੇ ਤਾਈਂ ਪਰਮੇਸ਼ਰ ਦਾ ਸਿਮਰਨ ਰੂਪ ਦਾਨ ਦੇਣਾ ਕਰੋ, ਜਿਸ ਕਰਕੇ ਪ੍ਰਾਣਾਂ ਨੂੰ ਜਿਵਾਇਆ ਜਿਵਾਉਣ ਵਾਲੇ ਹਰੀ ਦੀ ਪ੍ਰਾਪਤੀ ਹੋਵੇ। ਹਮ ਹੋਵਹਿ ਲਾਲੇ ਗੋਲੇ ਗੁਰਸਿੱਖਾਂ ਕੇ, ਜਿਨ੍ਹਾਂ ਅਨਦਿਨ ਹਰ ਪ੍ਰਭ ਪੁਰਖ ਧਿਆਇਆ। ਹਮ ਤੋਂ ਭਾਵ ਅਸੀਂ ਉਹਨਾਂ ਗੁਰਸਿੱਖਾਂ ਦੇ ਲਾਲੇ ਦਾਸਾਂ ਦੇ ਗੋਲੇ ਸੇਵਕ, ਲਾਲੇ ਗੋਲੇ ਦਾਸਾਂ ਦੇ ਵੀ ਦਾਸ ਹੋ ਜਾਈਏ, ਜਿਨ੍ਹਾਂ ਨੇ ਅਨਦਿਨ ਰਾਤ ਦਿਨ ਇੱਕ ਰਸ ਪੂਰਨ ਪ੍ਰਭੂ ਮਾਲਕ waheguru ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ। ਮੇਰਾ ਮਨ ਤਨ ਬਿਰਹੋ ਗੁਰ ਸਿੱਖ ਪਗ ਲਾਇਆ। ਮੇਰਾ ਕਹੀਏ ਸਾਡੇ ਮਨ ਹਿਰਦੇ ਵਿੱਚ ਅਤੇ ਤਨ ਸਰੀਰ ਵਿੱਚ ਪਰਮੇਸ਼ਰ ਨੇ ਗੁਰਸਿੱਖਾਂ ਦੇ ਪੱਗ ਚਰਨਾਂ ਦਾ ਬਿਰਹੋ ਪ੍ਰੇਮ ਲਾਉਣਾ ਕੀਤਾ ਹੈ। ਮੇਰੇ ਪ੍ਰਾਨ ਸਖਾ ਗੁਰ ਕੇ ਸਿੱਖ ਭਾਈ, ਮੋਕੋ ਕਰੋ ਉਪਦੇਸ ਹਰ ਮਿਲੈ ਮਿਲਾਇਆ ਰਹਾਉ। ਸਤਿਗੁਰੂ ਸਾਹਿਬ ਜੀ ਦੇ ਪੂਰਨ ਗੁਰਸਿੱਖ ਸਾਡੇ ਭਾਈ ਭਰਾ ਹਨ ਅਤੇ ਸਾਡੇ ਪ੍ਰਾਣਾਂ ਦੇ ਸਖਾ ਮਿੱਤਰ, ਭਾਵ ਪ੍ਰਾਣਾਂ ਤੋਂ ਵੀ ਪਿਆਰੇ ਆ, ਕਿਉਂਕਿ ਧੰਨ ਗੁਰੂ ਧੰਨ ਗੁਰੂ ਪਿਆਰੇ। ਹੇ ਗੁਰਸਿੱਖੋ, ਮੋਕੋ ਮੇਰੇ ਤਾਈਂ ਅਜਿਹਾ ਉਪਦੇਸ਼ ਦੇਣਾ ਕਰੋ, ਜਿਵੇਂ ਤੁਹਾਨੂੰ ਪਰਮੇਸ਼ਰ ਮਿਲਿਆ ਹੈ, ਇਵੇਂ ਤੁਹਾਡਾ ਮਿਲਾਇਆ ਹੋਇਆ ਪਰਮੇਸ਼ਰ ਮੈਨੂੰ ਮਿਲ ਪਵੇ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਜਾ ਹਰ ਪ੍ਰਭ ਭਾਵੈ ਤਾ ਗੁਰਮੁਖ ਮੇਲੇ, ਜਿਨ ਵਚਨ ਗੁਰੂ ਸਤਿਗੁਰ ਮਨ ਭਾਇਆ। ਪਰ ਜਦੋਂ ਹਰੀ ਪ੍ਰਭੂ ਨੂੰ ਭਾਉਂਦਾ ਹੈ, ਤਦੋਂ ਉਹਨਾਂ ਗੁਰਮੁਖ ਜਨਾਂ ਨੂੰ ਮੇਲ ਦਿੰਦਾ ਹੈ, ਜਿਨ੍ਹਾਂ ਨੂੰ ਗੁਰੂ ਪੂਜਨੀਕ ਸਤਿਗੁਰੂ ਸਾਹਿਬ ਜੀ ਦਾ ਵਚਨ ਹਿਰਦੇ ਵਿੱਚ ਭਾਇਆ ਚੰਗਾ ਲੱਗ ਗਿਆ। ਵਡਭਾਗੀ ਗੁਰ ਕੇ ਸਿੱਖ ਪਿਆਰੇ, ਹਰ ਨਿਰਬਾਣੀ ਨਿਰਬਾਣ ਪਦ ਪਾਇਆ। ਉਹ ਵੱਡੇ ਭਾਗਾਂ ਵਾਲੇ ਗੁਰੂ ਜੀ ਦੇ ਪਿਆਰੇ ਪਿਆਰ ਵਾਲੇ ਸਿੱਖ ਆ, ਜਿਨ੍ਹਾਂ ਨੇ ਨਿਰਬਾਣੀ ਕਹੀਏ ਬੰਧਨਾਂ ਤੋਂ ਰਹਿਤ ਨਿਰਬਾਣ ਪਦ ਅਬਿਨਾਸੀ ਪਦਵੀ ਨੂੰ ਪਾਉਣਾ ਕੀਤਾ। ਸਤ ਸੰਗਤ ਗੁਰ ਕੀ ਹਰ ਪਿਆਰੀ, ਜਿਨ ਹਰ ਹਰ ਨਾਮ ਮੀਠਾ ਮਨ ਭਾਇਆ। ਸਤਿਗੁਰੂ ਸਾਹਿਬ ਜੀ ਦੀ ਸਤ ਸੰਗਤ, ਸਤ ਸਰੂਪ ਦੀ ਸੰਗ ਭਲੀ ਪ੍ਰਕਾਰ ਗਤ ਪ੍ਰਾਪਤੀ ਕਰਾਉਣ ਵਾਲੀ ਸੰਗਤ ਪਰਮੇਸ਼ਰ ਦੀ ਪਿਆਰੀ ਹੈ, ਜਿਨ੍ਹਾਂ ਨੂੰ ਹਰ ਹਰ ਪਰਮੇਸ਼ਰ ਦਾ ਮਿੱਠਾ ਪਿਆਰਾ ਨਾਮ ਹਿਰਦੇ ਵਿੱਚ ਪਾ ਗਿਆ ਹੈ। ਜਿਨ ਸਤਿਗੁਰ ਸੰਗਤ ਸੰਗ ਨ ਪਾਇਆ, ਸੇ ਭਾਗਹੀਣ ਪਾਪੀ ਜਮ ਖਾਇਆ। ਜਿਨ੍ਹਾਂ ਪੁਰਖਾਂ ਨੇ ਸੱਚੇ ਗੁਰਾਂ ਦੀ ਸੰਗਤ ਦਾ ਮਨ ਬਾਣੀ ਸਰੀਰ ਕਰਕੇ ਸਾਥ ਨਹੀਂ ਨਾ ਪਾਉਣਾ ਕੀਤਾ, ਉਹ ਪੁਰਖ ਭਾਗਾਂ ਤੋਂ ਹੀਣੇ ਖਾਲੀ ਪਾਪੀ ਮੰਦ ਕਰਮੀਆਂ ਨੂੰ ਜਮਾਂ ਨੇ ਖਾਣਾ ਕੀਤਾ ਹੈ। ਆਪ ਕਿਰਪਾਲ ਕਿਰਪਾ ਪ੍ਰਭ ਧਾਰੀ, ਹਰ ਆਪੇ ਗੁਰਮੁਖ ਮਿਲੈ ਮਿਲਾਇਆ। ਜਿਨ੍ਹਾਂ ਉੱਪਰ ਆਪ ਕਿਰਪਾਲੂ ਪ੍ਰਭ ਪਰਮੇਸ਼ਰ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨ ਕਰਦਾ ਹੈ, ਉਹਨਾਂ ਨੂੰ ਗੁਰਮੁਖ ਜਨਾਂ ਦੀ ਸੰਗਤ ਦਾ ਮਿਲਾਇਆ ਹੋਇਆ ਪਰਮੇਸ਼ਰ ਮਿਲ ਪੈਂਦਾ। ਜਨ ਨਾਨਕ ਬੋਲੇ ਗੁਣ ਬਾਣੀ ਗੁਰਬਾਣੀ ਹਰ ਨਾਮ ਸਮਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਜਨ ਦਾਸ ਤਾਂ ਗਿਆਨ ਉਪਕਾਰ ਵਾਲੀ ਬਾਣੀ ਹੀ ਬੋਲਦੇ ਹਾਂ। ਇਸ ਗੁਰਬਾਣੀ ਦੁਆਰਾ ਹੀ ਪਰਮੇਸ਼ਰ ਦੇ ਨਾਮ ਵਿੱਚ ਸਮਾਇਆ ਅਭੇਦ ਹੋ ਜਾਈਦਾ ਹੈ। ਜੋ ਗੁਰਬਾਣੀ ਨਾਲ ਜੁੜ ਜਾਂਦਾ, ਉਹ ਹਰੀ ਨਾਮ ਵਿੱਚ ਸਮਾ ਜਾਂਦਾ ਹੈ। ਗੂਜਰੀ ਮਹੱਲਾ ਚੌਥਾ। ਜਿਨ ਸਤਿਗੁਰ ਪੁਰਖ ਜਿਨ ਹਰ ਪ੍ਰਭ ਪਾਇਆ, ਮੋਕੋ ਹਰ ਮੋਕੋ ਕਰ ਉਪਦੇਸ ਹਰ ਮੀਠ ਲਗਾਵੈ। ਜਿਨ੍ਹਾਂ ਨੇ ਪੁਰਖ ਪੂਰਨ ਸਤਿਗੁਰੂ ਜੀ ਨੂੰ ਪਾਇਆ ਹੈ ਅਤੇ ਉਹਨਾਂ ਗੁਰਾਂ ਦੁਆਰਾ ਜਿਨ੍ਹਾਂ ਨੇ ਹਰ ਪ੍ਰਭ ਹਰੀ ਪਰਮੇਸ਼ਰ waheguru ਨੂੰ ਪਾਉਣਾ ਕੀਤਾ ਹੈ, ਉਹ ਮੇਰੇ ਤਾਈਂ ਸਿੱਖਿਆ ਦੇ ਕਰਕੇ ਮੈਨੂੰ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਮਿੱਠਾ ਪਿਆਰਾ ਲਗਾ ਦੇਣ। ਮਨ ਤਨ ਸੀਤਲ ਸਭ ਹਰਿਆ ਹੋਆ, ਵਡਭਾਗੀ ਹਰ ਨਾਮ ਧਿਆਵੈ। ਫਿਰ ਸਾਡਾ ਮਨ, ਹਿਰਦਾ ਤੇ ਤਨ ਸਰੀਰ ਸਾਰਾ ਹੀ ਠੰਡਾ ਅਤੇ ਸ਼ੁਭ ਗੁਣਾਂ ਦੇ ਸਹਿਤ ਹਰਾ ਭਰਾ ਹੋ ਜਾਵੇਗਾ। ਉਸ ਹਰੀ ਦੇ ਨਾਮ ਨੂੰ ਵੱਡਿਆਂ ਭਾਗਾਂ ਵਾਲੇ ਹੀ ਧਿਆਉਂਦੇ ਆ। ਭਾਈ ਰੇ ਮੋਕੋ ਕੋਈ ਆਇ ਮਿਲੈ ਹਰ ਨਾਮ ਦ੍ਰਿੜਾਵੈ। ਰੇ ਤੋਂ ਭਾਵ ਹੇ ਭਾਈ ਭਰਾਤਾ ਜਨੋ, ਮੇਰੇ ਤਾਈਂ ਕੋਈ ਗੁਰਮੁਖ ਪਿਆਰਾ ਆਣ ਕੇ ਮਿਲ ਪਵੇ ਜੋ ਮੇਰੇ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਾਉਣਾ ਕਰੇ। ਮੇਰੇ ਪ੍ਰੀਤਮ ਪ੍ਰਾਨ ਮਨ ਤਨ ਸਭ ਦੇਵਾ, ਮੇਰੇ ਹਰ ਪ੍ਰਭ ਕੀ ਹਰ ਕਥਾ ਸੁਨਾਵੈ ਰਹਾਉ। ਹੇ ਮੇਰੇ ਸਾਡੇ ਪ੍ਰੀਤਮ ਪਿਆਰੇ, ਮੈਂ ਆਪਣੇ ਪ੍ਰਾਣ, ਮਨ, ਹਿਰਦਾ ਤੇ ਤਨ ਸਰੀਰ ਆਦਿ ਸਾਰਾ ਕੁਝ ਹੀ ਉਸ ਨੂੰ ਦੇਵਾਂ, ਅਰਪਣ ਕਰ ਦੇਵਾਂ, ਜੋ ਸਾਡੇ ਪ੍ਰਭ ਮਾਲਕ ਪਰਮੇਸ਼ਰ ਦੀ ਕਥਾ ਜੀਵਨ ਨੂੰ ਸ਼ੁਭ ਗੁਣਾਂ ਦੀ ਹਰਿਆਵਲਤਾ ਸਹਿਤ ਹਰੇ ਭਰੇ ਕਰਨ ਵਾਲੀ ਕਥਾ ਸੁਣਾਉਣੀ ਕਰੇ। ਧੀਰਜ ਧਰਮ ਗੁਰਮਤਿ ਹਰ ਪਾਇਆ, ਨਿਤ ਹਰ ਨਾਮੈ ਹਰ ਸਿਉ ਚਿਤ ਲਾਵੈ।
ਉਹਨਾਂ ਗੁਰਮੁਖਾਂ ਨੇ ਧੀਰਜਤਾ ਅਤੇ ਧਰਮ ਆਦਿ ਗੁਣ ਧਾਰਨ ਕਰਕੇ ਗੁਰਾਂ ਦੀ ਸਿੱਖਿਆ ਦੁਆਰਾ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ, ਜੋ ਨਿਤਾ ਪ੍ਰਤੀ ਪਰਮੇਸ਼ਰ ਦੇ ਨਾਮ ਵਿੱਚ ਜੁੜੇ ਰਹਿੰਦੇ ਆ ਅਤੇ ਪਰਮੇਸ਼ਰ ਦੇ ਸਾਥ ਚਿੱਤ ਦੀ ਬਿਰਤੀ ਨੂੰ ਲਾਉਂਦੇ ਆ। ਅੰਮ੍ਰਿਤ ਬਚਨ ਸਤਿਗੁਰ ਕੀ ਬਾਣੀ, ਜੋ ਬੋਲੇ ਸੋ ਮੁਖ ਅੰਮ੍ਰਿਤ ਪਾਵੈ। ਸਤਿਗੁਰਾਂ ਦੀ ਬਾਣੀ ਦੇ ਅੰਮ੍ਰਿਤ ਅਮਰ ਕਰਨ ਵਾਲੇ ਬਚਨ ਵਾਕ ਹਨ। ਜਿਹੜਾ ਵੀ ਇਸ ਬਾਣੀ ਨੂੰ ਬੋਲਦਾ ਭਾਵ ਗਾਉਂਦਾ ਹੈ ਜਾਂ ਉਚਾਰਦਾ ਹੈ, ਉਹ ਮੁਖ ਮੂੰਹ ਵਿੱਚ ਅੰਮ੍ਰਿਤ ਵਰਗੇ ਆਨੰਦ ਨੂੰ ਪਾਉਂਦਾ ਹੈ। ਅੰਤਸ਼ਕਰਨ ਰੂਪੀ ਮੁਖ ਵਿੱਚ ਗਿਆਨ ਰੂਪੀ ਅੰਮ੍ਰਿਤ ਨੂੰ ਪਾਉਂਦਾ ਹੈ। ਨਿਰਮਲ ਨਾਮ ਜਿਤ ਮੈਲ ਨ ਲਾਗੈ, ਗੁਰਮਤਿ ਨਾਮ ਜਪੈ ਲਿਵ ਲਾਵੈ। ਪਰਮੇਸ਼ਰ ਦਾ ਨਾਮ ਨਿਰਮਲ ਉਜਲ ਕਰਨ ਵਾਲਾ ਹੈ, ਜਿਸ ਨੂੰ ਜਪਣ ਕਰਕੇ ਕਿਸੇ ਪ੍ਰਕਾਰ ਦੀ ਪਾਪਾਂ ਰੂਪ ਮਲੀਨਤਾ ਨਹੀਂ ਲੱਗਦੀ। ਇਸ ਕਰਕੇ ਗੁਰਾਂ ਦੀ ਸਿੱਖਿਆ ਧਾਰਨ ਕਰਕੇ ਲਿਵ ਬਿਰਤੀ ਲਾ ਕੇ ਨਾਮ ਨੂੰ ਜਪਣਾ ਕਰੇ। ਨਾਮ ਪਦਾਰਥ ਜਿਨ ਨਰ ਨਹੀਂ ਪਾਇਆ, ਸੇ ਭਾਗਹੀਣ ਮੋਏ ਮਰ ਜਾਵੈ। ਜਿਨ੍ਹਾਂ ਨਰ ਪੁਰਸ਼ਾਂ ਨੇ ਨਾਮ ਰੂਪੀ ਪਦਾਰਥ ਵਸਤੂ ਨੂੰ ਨਹੀਂ ਨਾ ਪਾਉਣਾ ਕੀਤਾ, ਉਹ ਭਾਗਹੀਣ ਕਰਮਾਂ ਤੋਂ ਹੀਣੇ ਸਰੂਪ ਦੀ ਪ੍ਰਾਪਤੀ ਵੱਲੋਂ ਮਰੇ ਹੋਏ ਅਖੀਰ ਨੂੰ ਮਰ ਕਰਕੇ ਜੂਨਾਂ ਵਿੱਚ ਜਾਂਦੇ ਰਹਿਣਗੇ। ਆਨੰਦ ਮੂਲ ਜਗ ਜੀਵਨ ਦਾਤਾ, ਸਭ ਜਨ ਕੋ ਆਨੰਦ ਕਰੋ ਹਰ ਧਿਆਵੈ। ਹੇ ਸਭ ਆਨੰਦ ਆਨੰਦ ਦੇ ਮੂਲ ਮੁੱਢ, ਜਗਤ ਦੇ ਜੀਵਨ ਰੂਪ ਅਤੇ ਦਾਤਾ ਕਹੀਏ ਦਾਤਾਂ ਦੇਣ ਵਾਲੇ ਪ੍ਰਭੂ waheguru ਜੀ, ਜੋ ਹਰੀ ਨਾਮ ਨੂੰ ਧਿਆਉਂਦੇ ਹਨ, ਉਹਨਾਂ ਸਾਰੇ ਜਨ ਪੁਰਸ਼ਾਂ ਨੂੰ ਤੁਸੀਂ ਆਨੰਦ ਦੇਣਾ ਕਰਦੇ ਹੋ। ਤੂੰ ਦਾਤਾ ਜੀ ਸਭ ਤੇਰੇ, ਜਨ ਨਾਨਕ ਗੁਰਮੁਖ ਬਖਸ਼ ਮਿਲਾਵੈ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਹੇ ਮਹਾਰਾਜ, ਤੂੰ ਦਾਤਾਂ ਦੇਣ ਵਾਲਾ ਹੈ ਅਤੇ ਸਾਰੇ ਜੀਵ ਜੰਤ ਤੁਹਾਡੇ ਹੀ ਪੈਦਾ ਕੀਤੇ ਹੋਏ ਮੰਗਤੇ ਹਨ। ਜਿਨ੍ਹਾਂ ਜਨ ਪੁਰਸ਼ਾਂ ਨੂੰ ਗੁਰਮੁਖਾਂ ਦੀ ਸੰਗਤ ਬਖਸ਼ ਦਿੰਦਾ ਹੈ, ਉਹਨਾਂ ਦੇ ਸਾਰੇ ਗੁਨਾਹ ਮੁਆਫ ਕਰਕੇ ਗੁਰਮਤਿ ਦੀ ਦਾਤ ਦੇ ਕੇ ਆਪਣੇ ਸਰੂਪ ਵਿੱਚ ਮਿਲਾਵੈ ਕਹੀਏ ਅਭੇਦ ਕਰ ਲੈਂਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੂਜਰੀ ਮਹੱਲਾ ਚੌਥਾ ਘਰ ਤੀਜਾ। ਜਿਸ ਵਕਤ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ ਕੇ ਆਪ ਜੋਤੀ ਜੋਤ ਸਮਾ ਗਏ। ਤਦ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਗੋਇੰਦਵਾਲ ਸਾਹਿਬ ਵਿਖੇ ਇੱਕ ਕਮਰੇ ਵਿੱਚ ਹੀ ਸਮਾਧੀ ਵਿੱਚ ਸਥਿਤ ਹੋ ਕੇ ਬੈਠੇ ਰਿਹਾ ਕਰਨ। ਸਾਹਿਬਜ਼ਾਦੇ ਵੀ ਪਾਸ ਆਉਂਦੇ ਪਰ ਕਿਸੇ ਨਾਲ ਕੋਈ ਬਚਨ ਬਿਲਾਸ ਨਾ ਕਰਦੇ। ਸੰਗਤਾਂ ਨੇ ਬਾਬਾ ਬੁੱਢਾ ਸਾਹਿਬ ਜੀ ਪਾਸ ਬੇਨਤੀ ਕੀਤੀ ਕਿ ਸਤਿਗੁਰੂ ਜੀ ਬਾਹਰ ਦੀਵਾਨ ਵਿੱਚ ਆਣ ਕੇ ਦਰਸ਼ਨ ਕਿਉਂ ਨਹੀਂ ਦੇ ਰਹੇ? ਤਾਂ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ, ਭਾਈ ਮੋਹਰੀ ਜੀ ਪਹਿਲਾਂ ਚੱਲਣ, ਫਿਰ ਮੈਂ ਵੀ ਨਾਲ ਚੱਲ ਕੇ ਸਤਿਗੁਰਾਂ ਪਾਸ ਬੇਨਤੀ ਕਰਾਂਗਾ। ਤਦ ਭਾਈ ਮੋਹਰੀ ਜੀ ਤੇ ਬਾਬਾ ਬੁੱਢਾ ਜੀ ਨੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਪਾਸ ਜਾ ਕੇ ਬੇਨਤੀ ਕੀਤੀ ਕਿ ਆਪ ਜੀ ਦੇ ਦਰਸ਼ਨਾਂ ਤਾਈਂ ਸੰਗਤ ਲੋਚਦੀ ਹੈ, ਤੁਸੀਂ ਕਿਰਪਾ ਕਰਕੇ ਬਾਹਰ ਸੰਗਤਾਂ ਨੂੰ ਆਪਣਾ ਦਰਸ਼ਨ ਦੇ ਕੇ ਨਿਹਾਲ ਕਰੋ। ਤਦ ਸਤਿਗੁਰੂ ਸਾਹਿਬ ਜੀ ਦੀਵਾਨ ਵਿੱਚ ਆਏ ਅਤੇ ਇਹ ਪਾਵਨ ਸ਼ਬਦ ਉਚਾਰਨ ਕੀਤਾ। ਮੰਗਲ ਕਰਦੇ ਹਨ, ਇੱਕ ਜੋ ਅਦਵੈਤ ਸਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਗੂਜਰੀ ਰਾਗ ਵਿੱਚ ਚੌਥੇ ਸਰੂਪ ਘਰ ਤੀਸਰੇ ਸੁਰਤਾਲ ਵਿੱਚ ਉਚਾਰਦੇ ਆ। ਮਾਈ ਬਾਪ ਪੁੱਤਰ ਸਭ ਹਰ ਕੇ ਕੀਏ। ਹੇ ਗੁਰਸਿੱਖੋ, ਮਾਤਾ ਪਿਤਾ ਤੇ ਪੁੱਤਰ ਆਦਿਕ ਸਾਰੇ ਪਰਮੇਸ਼ਰ ਦੇ ਹੀ ਪੈਦਾ ਕੀਤੇ ਹੋਏ ਆ। ਖਿਮਾ ਰੂਪੀ ਮਾਤਾ, ਸੰਤੋਖ ਰੂਪੀ ਪਿਤਾ ਤੇ ਗਿਆਨ ਰੂਪੀ ਪੁੱਤਰ ਸਾਰੇ waheguru ਪਰਮੇਸ਼ਰ ਦੇ ਸਥਿਤ ਕੀਤੇ ਹੋਏ ਆ। ਸਭਨਾ ਕਉ ਸੰਬੰਧ ਹਰ ਕਰ ਦੀਏ। ਹਾਂ, ਸਾਰਿਆਂ ਤਾਈਂ ਸੰਬੰਧੀ ਪੁਣਾ, ਰਿਸ਼ਤੇਦਾਰੀ, ਸੱਜਣ ਮਿੱਤਰਤਾ ਹਰੀ ਪਰਮੇਸ਼ਰ ਨੇ ਆਪ ਹੀ ਕਰ ਦੇਣਾ ਕੀਤਾ ਹੈ। ਹਮਰਾ ਜੋਰ ਸਭ ਰਹਿਓ ਮੇਰੇ ਬੀਰ। ਹੇ ਮੇਰੇ ਸਾਡੇ ਵੀਰ ਭਰਾਵੋ, ਹਮਰਾ ਸਾਡਾ ਸਾਰਾ ਜ਼ੋਰ ਬਲ ਰਹਿ ਚੁੱਕਾ ਹੈ, ਕਿਉਂਕਿ ਹਰ ਕਾ ਤਨ ਮਨ ਸਭ ਹਰ ਕੈ ਵਸ ਹੈ ਸਰੀਰ। ਰਹਾਉ। ਸਾਡਾ ਤਨ ਸੂਖਮ ਸਰੀਰ, ਮਨ ਹਿਰਦਾ ਹਰ ਪਰਮੇਸ਼ਰ ਦਾ ਹੈ ਅਤੇ ਸਥੂਲ ਸਰੀਰ ਦੇਹ ਆਦਿ ਸਾਰਾ ਕੁਝ ਹੀ ਪਰਮੇਸ਼ਰ ਦੇ ਵਸ ਅਧੀਨ ਹੈ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਭਗਤ ਜਨਾ ਕਉ ਸਰਦਾ ਆਪ ਹਰ ਲਾਈ। ਆਪਣੇ ਭਗਤ ਸੇਵਕ ਜਨਾਂ ਨੂੰ ਪਰਮੇਸ਼ਰ ਨੇ ਆਪ ਹੀ ਸਿਮਰਨ ਭਜਨ ਦੀ ਸ਼ਰਧਾ ਲਾਉਣਾ ਕੀਤੀ ਹੈ। ਵਿੱਚੇ ਗ੍ਰਸਤ ਉਦਾਸ ਰਹਾਈ। ਉਹਨਾਂ ਭਗਤ ਜਨਾਂ ਨੂੰ ਗ੍ਰਸਤ ਪਰਿਵਾਰ ਦੇ ਵਿੱਚ ਉਦਾਸ ਉਪਰਾਮ ਰੱਖਿਆ ਹੋਇਆ, ਭਾਵ ਪਰਿਵਾਰ ਵਿੱਚ ਰਹਿੰਦਿਆਂ ਵੀ ਸਭ ਕਰਮ ਕਰਦਿਆਂ ਵੀ ਨਿਰਲੇਪ ਰਹਿੰਦੇ ਆ। ਜਬ ਅੰਤਰ ਪ੍ਰੀਤ ਹਰ ਸਿਉ ਬਨ ਆਈ। ਜਦੋਂ ਹਿਰਦੇ ਅੰਤਰ ਵਿੱਚ ਪਰਮੇਸ਼ਰ ਨਾਲ ਪ੍ਰੀਤੀ ਬਣ ਆਉਂਦੀ ਹੈ, ਤਬ ਕਹੀਏ ਉਦੋਂ ਫਿਰ ਤਬ ਜੋ ਕਿਛ ਕਰੇ ਸੋ ਮੇਰੇ ਹਰ ਪ੍ਰਭ ਭਾਈ।
ਤਦੋਂ ਉਹ ਭਗਤ ਜਨ ਜੋ ਕੁਝ ਵੀ ਕਰਦਾ ਹੈ, ਉਹ ਮੇਰੇ ਸਾਡੇ ਪ੍ਰਭੂ ਮਾਲਕ ਪਰਮੇਸ਼ਰ ਨੂੰ ਭਾ ਜਾਂਦਾ, ਚੰਗਾ ਲੱਗਦਾ ਹੈ। ਜਿਤ ਕਾਰੈ ਕੰਮ ਹਰ, ਜਿਤ ਕਾਰੈ ਕੰਮ ਹਮ ਹਰ ਲਾਏ। ਜਿਸ ਸਾਧ ਸੰਗਤ ਦੀ ਟਹਿਲ ਰੂਪੀ ਕਾਰ ਵਿੱਚ ਅਤੇ ਸਿਮਰਨ ਨਿਸ਼ਕਾਮ ਕੰਮਾਂ ਵਿੱਚ ਸਾਨੂੰ ਪਰਮੇਸ਼ਰ ਨੇ ਲਾਉਣਾ ਕੀਤਾ ਹੈ। ਸੋ ਹਮ ਕਰਹਿ ਜੋ ਆਪ ਕਰਾਏ। ਉਹ ਹੀ ਕਾਰ ਅਸੀਂ ਕਰਦੇ ਹਾਂ ਜਿਹੜੀ ਉਹ ਪ੍ਰਭੂ ਪਰਮੇਸ਼ਰ ਪਿਆਰਾ ਆਪ ਸਾਥੋਂ ਕਰਾਉਂਦਾ ਹੈ। ਜਿਨ ਕੀ ਭਗਤ ਮੇਰੇ ਪ੍ਰਭ ਭਾਈ। ਜਿਨ੍ਹਾਂ ਪੁਰਖਾਂ ਦੀ ਭਾਉ ਭਗਤੀ ਸਾਡੇ ਮਨ ਸਾਡੇ ਪਿਆਰੇ ਪ੍ਰਭੂ ਪਰਮੇਸ਼ਰ ਨੂੰ ਭਾ ਗਈ ਹੈ, ਚੰਗੀ ਲੱਗੀ ਹੈ। ਤੇ ਜਨ ਨਾਨਕ RAM ਨਾਮ ਲਿਵ ਲਾਈ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਉਹ ਜਨ ਪੁਰਖ RAM ਪਰਮੇਸ਼ਰ ਦੇ ਨਾਮ ਵਿੱਚ ਬਿਰਤੀ ਲਾਉਂਦੇ ਹਨ। ਸੋ ਇਹ ਸ਼ਬਦ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ 8ਵੇਂ ਦਿਨ ਬਾਅਦ ਵਿਰਾਗ ਦੇ ਸਹਿਤ ਉਚਾਰਨ ਕੀਤਾ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।